ਜੋ ਅਰਦਾਸ ਹੀ ਜਾਂਦੇ ਆ ਇਹ ਅਸੀਂ ਆਪਸ ਚ ਲੜੇ ਸਾਨੂੰ ਲੜਾਤਾ ਇਹਨਾਂ ਨੇ ਅਸੀਂ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ ਆ ਆ ਮਾੜਾ ਆ ਮਾੜਾ ਕਾਲੀਆਂ ਦੀ ਬਰਾਤ ਨਹੀਂ ਜਾਣੀ ਕਾਂਗਰਸੀਆਂ ਦੇ ਭੋਗ ਤੇ ਨਹੀਂ ਜਾਣਾ ਸਾਨੂੰ ਉਹੀ ਲੜਾਤਾ ਉਹ ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ ਇੱਕ ਦਿਨ ਕਿਸੇ ਦੀ ਇੱਕ ਮੱਝ ਚੋਰੀ ਹੋ ਗਈ ਚਲੋ ਲੋਕਾਂ ਨੇ ਕਿਹਾ ਚਲ ਕੋਈ ਨੀ ਚੂਚੋਰ ਹੋਣਾ ਜਾਂ ਕੋਈ ਸੰਗਲ ਸੰਗਲ ਨਾਲ ਤੜਾ ਗਈ ਹੋਵੇ ਭੱਜ ਗਈ ਹੋਣੀ ਦੂਜੇ ਦਿਨ ਦੋ ਚੋਰੀ ਹੋ ਗਈਆਂ ਜਿਹੜੇ ਦਿਨ ਤਿੰਨ ਚੋਰੀ ਹੋ ਗਈਆਂ ਲੋਕ ਕਹਿੰਦੇ ਗੱਲ ਸੀਰੀਅਸ ਹੈ ਭਾਈ ਉਸ ਪਿੰਡ ਦੇ ਵਿੱਚ ਕੋਈ ਸਾਧੂ ਸੰਤ ਰਹਿੰਦਾ ਸੀ ਕੋਈ ਡੇਰਾ ਸੀ ਬੜੀ ਮੰਨਤਾ ਸੀ ਉਹਦੀ ਲੋਕ ਇਹ ਕਹਿੰਦੇ ਬਾਬਾ ਜੀ ਪਿੰਡ ਤਾਂ ਬਹੁਤ ਗ੍ਰਹਿਣ ਚ ਆ ਗਿਆ ਪਿੰਡ ਤੇ ਕੋਈ ਗ੍ਰਹਿ ਚੱਲਦਾ ਕੋਈ ਮਾਰੋ ਰੇਖ ਚ ਮੇਖ ਮੱਜਾਂ ਚੋਰੀ ਹੋਣ ਲੱਗੀਆਂ ਪਿੰਡ ਦੀਆਂ ਤਿੰਨ ਦਿਨਾਂ ਚ 6 ਮੱਜਾਂ ਚੋਰੀ ਹੋ ਗਈਆਂ ਕੋਈ ਉਪਾਅ ਦੱਸੋ ਉਹ ਸਾਧੂ ਮਹਤਮਾ ਕਹਿੰਦਾ ਚਾਰ ਜਾਨੇ ਇੱਕ ਚਾਦਰ ਨੂੰ ਚਾਰੇ ਕੋਨਿਆਂ ਤੋਂ ਫੜ ਕੇ ਖੜ ਜਿਓ ਐ ਤਾਹਾਂ ਸਾਰਾ ਪਿੰਡ ਉਹਦੇ ਥੱਲੋਂ ਦੀ ਲੰਘਾ ਦਿਓ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਕੇ ਜਦੋਂ ਚਾਦਰ ਦੇ ਥੱਲੋਂ ਦੀ ਲੰਗੀ ਜਾਣਗੇ ਲੰਗੀ ਜਾਣਗੇ ਜਿਨ੍ਹਾਂ ਨੇ ਮੱਜਾਂ ਚੋਰੀ ਕੀਤੀਆਂ ਹੋਣ ਗਿਆ ਜਦੋਂ ਉਹੋ ਚਾਦਰ ਦੇ ਥੱਲੋਂ ਦੀ ਲੰਗੇ ਚਾਦਰ ਦੇ ਹੀਠਾਂ ਦੀ ਲੰਗੇ ਤਾਂ ਦਿਲ ਦਾ ਦੌਰਾ ਪੈ ਕੇ ਮਰ ਜਾਣਗੇ ਸਪੀਕਰ ਗੁਰਦੁਆਰਾ ਸਾਹਿਬ ਤੇ ਅਨਾਉਂਸਮੈਂਟ ਕਰਾਤੀ ਸਾਰਾ ਪਿੰਡ ਥਲੋ ਦੀ ਲੰਘ ਗਿਆ 부ੜੀਆਂ ਵੀ ਲੰਘੀਆਂ ਕਹਿੰਦੇ ਵੀ ਕਿਤੇ ਸ਼ੱਕ ਨਾ ਰਹੇ ਜੇ ਬੱਚੇ ਵੀ ਲੰਘਾਤੇ ਕੋਈ ਨਹੀਂ ਮਰਿਆ ਕਾਰਨ ਕੀ ਜਿਹੜੇ ਚੋਰੀ ਕਰਦੇ ਸੀ ਉਹਦਾ ਚਾਰੇ ਜਾਨੇ ਚਾਦਰ ਫੜੀ ਖੜੀ ਸੀ ਲੋਕ ਉਹੀ ਆਪਦੇ ਤੇ ਸ਼ੱਕ ਕਰੀ ਗਏ ਉਹ ਚਾਰੇ ਚੋਰ ਚ ਚਾਦਰ ਲਈ ਖੜੇ ਸੀ ਓਏ ਚਾਦਰ ਤਾਂ ਲੋਕੋ ਚੋਰਾ ਨੂੰ ਫੜਾ ਰੱਖੀ ਆ ਸ਼ੱਕ ਆਪ ਆਪ ਨੇ ਆਪ ਤੇ ਕਰੀ ਜਾਂਦੇ ਆ ਓ ਚੋਰਾਂ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ 11 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਤੁਹਾਡੀਆਂ ਮੱਜਾਂ ਕੀ ਤੁਹਾਡਾ ਸਾਰਾ ਕੁਝ ਹੀ ਚੋਰੀ ਹੋਣੋਂ ਬਚ ਜਾਊਗਾ